ਵੀਰੋ, ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਵੱਧ ਤੋਂ ਵੱਧ ਲਾਈਵ ਜੁੜ ਜਾਓ। ਵੱਧ ਤੋਂ ਵੱਧ ਲਾਈਵ ਆ ਜਾਓ ਜੀ, ਵਿਚਾਰ ਸ਼ੁਰੂ ਕਰੀਏ। ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਜੁੜ ਜਾਓ ਜੀ, ਜੁੜ ਜਾਓ। ਵੱਧ ਤੋਂ ਵੱਧ ਵੀਰ ਜੁੜ ਜਾਓ ਜੀ। ਵੀਰੋ, ਵੱਧ ਤੋਂ ਵੱਧ ਆ ਜਾਓ ਜੀ। ਵੱਧ ਤੋਂ ਵੱਧ ਜੁੜ ਜਾਓ ਵੀਰ ਜੀ, ਵੱਧ ਤੋਂ ਵੱਧ ਆਪੋ ਆਪਣਾ ਨਾਮ। ਸੋ ਲਾਈਵ ਦੇ ਵਿੱਚ ਇੱਕ ਮੈਂਬਰ ਜੁੜਿਆ ਜੀ, ਆਪਣਾ ਨਾਮ ਜ਼ਰੂਰ ਦੱਸਿਓ ਜੀ। ਕਮੈਂਟ ਦੇ ਵਿੱਚ ਆਪਣਾ ਨਾਮ ਜ਼ਰੂਰ ਦੱਸਿਓ ਜੀ, ਕਿਹੜੀ ਜਗ੍ਹਾ ਤੋਂ ਆਪ ਜੀ ਲਾਈਵ ਜੁੜ ਰਹੇ ਹੋ। ਗਿੱਲ ਗੁਰੀ ਜੀ ਕੈਨੇਡਾ ਤੋਂ, ਹਾਏ ਜੀ। ਹੈਲੋ ਵੀਰ ਜੀ।
ਅੰਮ੍ਰਿਤਸਰ। ਹਾਂਜੀ ਹਾਂਜੀ ਵੀਰ ਜੀ। 17 ਮੈਂਬਰ ਲਾਈਵ ਨੇ ਜੀ। ਵੀਰ ਜੀ, ਵੱਧ ਤੋਂ ਵੱਧ ਆਪਣਾ ਨਾਮ ਜ਼ਰੂਰ ਲਿਖ ਕੇ ਥੱਲੇ ਦੱਸਿਓ, ਕਿਹੜੀ ਜਗ੍ਹਾ ਤੋਂ ਆਪ ਜੀ ਜੁੜ ਰਹੇ ਹੋ। ਜਿੰਨੇ ਵੀ ਵੀਰ ਨੇ, ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਚੱਲਦੀ ਚੱਲਦੀ ਨੂੰ। ਹਾਂਜੀ ਗਿੱਲ ਵੀਰ ਜੀ, ਅਸੀਂ ਅੰਬਾਲੇ ਤੋਂ ਹਾਂ ਜੀ। ਆਪ ਜੀ ਅੰਮ੍ਰਿਤਸਰ ਦੇ ਵਿੱਚ ਹੀ ਰਹਿੰਦੇ ਹੋ ਜੀ? ਜ਼ਰੂਰ ਦੱਸਿਓ ਜੀ। ਜਿੰਨੇ ਵੀਰ ਲਾਈਵ ਦੇਖ ਰਹੇ ਨੇ, ਵੱਧ ਤੋਂ ਵੱਧ ਕਮੈਂਟ ਦੇ ਵਿੱਚ ਆ ਜਾਓ ਜੀ। ਕਮੈਂਟ ਦੇ ਵਿੱਚ ਆਪਣਾ ਨਾਮ, ਇਲਾਕੇ ਦਾ ਨਾਮ ਜ਼ਰੂਰ ਦੱਸਿਓ ਜੀ, ਕਿਹੜੀ ਜਗ੍ਹਾ ਤੋਂ ਆਪ ਜੀ ਲਾਈਵ ਜੁੜ ਰਹੇ ਹੋ। ਕੋਈ ਵਿਚਾਰ ਆਪ ਜੀ ਨੇ ਸਾਂਝੀ ਕਰਨੀ ਹੋਏ, ਜ਼ਰੂਰ ਦੱਸਿਓ। ਜੁੜ ਜਾਓ ਜੀ, ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਸੋ ਗਿੱਲ ਵੀਰ ਜੀ, ਆਪ ਜੀ ਦਾ ਲਾਈਕ ਨਹੀਂ ਆਇਆ ਅਜੇ ਤੱਕ। ਲਾਈਕ ਨੂੰ ਦਬਾਓ ਜੀ। ਜੁੜ ਜਾਓ ਜੀ, ਜੁੜ ਜਾਓ ਵੀਰ ਜੀ। 13 ਮੈਂਬਰ ਲਾਈਵ ਜੁੜੇ ਨੇ। ਆਪਣਾ ਨਾਮ ਜ਼ਰੂਰ ਲਿਖਿਓ ਜੀ। ਗਿੱਲ ਵੀਰ ਜੀ, ਆਪ ਜੀ ਆਵਾਜ਼ ਸੁਣ ਰਹੇ ਹੋ ਜੀ? ਆਵਾਜ਼ ਆ ਰਹੀ ਜੀ ਆਪ ਜੀ ਤੱਕ? ਜੀ, ਵੱਧ ਤੋਂ ਵੱਧ ਜੁੜ ਜਾਓ ਜੀ। 16 ਮੈਂਬਰ ਲਾਈਵ ਹੋ ਗਏ ਜੀ। ਵੀਰੋ, ਵੱਧ ਤੋਂ ਵੱਧ ਜੁੜ ਜਾਓ। ਆਪਣਾ ਨਾਮ ਜ਼ਰੂਰ ਲਿਖਿਓ ਜੀ ਕਮੈਂਟ ਦੇ ਵਿੱਚ, ਕਿਹੜੀ ਜਗ੍ਹਾ ਤੋਂ ਆਪ ਜੀ ਜੁੜ ਰਹੇ ਹੋ।
21 ਮੈਂਬਰ ਹੋ ਗਏ ਜੀ। ਸੋ ਜਿੰਨੇ ਵੀਰ ਜੁੜੇ ਨੇ, ਵੱਧ ਤੋਂ ਵੱਧ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜਿਹੜੇ ਪਹਿਲਾਂ ਜੁੜੇ ਹੋਏ ਨੇ, ਉਹ ਵੀਡੀਓ ਨੂੰ ਲਾਈਕ ਕਰ ਦਿਓ ਜੀ ਵੱਧ ਤੋਂ ਵੱਧ। ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਗਰੁੱਪਾਂ ਦੇ ਵਿੱਚ। ਕੋਈ ਆਪਣਾ ਵਿਚਾਰ ਆਪ ਜੀ ਸਾਂਝਾ ਕਰਨਾ ਚਾਹੁੰਦੇ ਹੋ, ਆਵਾਜ਼ ਜ਼ਰੂਰ ਦੱਸਿਓ ਜੀ, ਆਪ ਜੀ ਤੱਕ ਪਹੁੰਚ ਰਹੀ ਹੈ ਜੀ। ਵੱਧ ਤੋਂ ਵੱਧ ਲਾਈਵ ਦੇ ਵਿੱਚ ਆ ਜਾਓ ਜੀ। ਉਹ 16 ਮੈਂਬਰ ਲਾਈਵ ਦੇ ਵਿੱਚ ਜੁੜੇ ਹੋਏ ਨੇ ਜੀ। ਵੀਰੋ, ਮੈਸੇਜ ਆਪ ਜੀ ਦਾ ਸਾਡੇ ਤੱਕ ਨਹੀਂ ਪਹੁੰਚ ਰਿਹਾ। 17 ਮੈਂਬਰ ਲਾਈਵ ਹੋ ਗਏ ਜੀ, ਪਰ ਵੀਡੀਓ ਅਜੇ ਤੱਕ ਲਾਈਕ ਸਾਡੇ ਕੋਲ ਨਹੀਂ ਕੋਈ ਪਹੁੰਚਿਆ। ਸੋ ਲਾਈਕ ਕਰ ਦਿਓ ਜੀ ਵੱਧ ਤੋਂ ਵੱਧ ਵੀਡੀਓ ਨੂੰ। 22 ਮੈਂਬਰ ਹੋ ਗਏ ਜੀ। ਜੀ। ਸੋ ਵੀਰੋ, ਵੱਧ ਤੋਂ ਵੱਧ ਕਮੈਂਟ ਬਾਕਸ ਦੇ ਵਿੱਚ ਅੱਗੇ ਕਮੈਂਟ ਜ਼ਰੂਰ ਕਰਿਓ ਜੀ। 23 ਮੈਂਬਰ, ਮੈਂਬਰ ਕਾਫੀ ਜੁੜੇ ਹੋਏ ਨੇ ਜੀ, ਪਰ ਆਪ ਜੀ ਦਾ ਮੈਸੇਜ ਨਹੀਂ ਆ ਰਿਹਾ ਜੀ। ਵੱਧ ਤੋਂ ਵੱਧ ਵੀਰੋ ਮੈਸੇਜ ਜ਼ਰੂਰ ਕਰਿਓ, ਆਪਣਾ ਨਾਮ ਜ਼ਰੂਰ ਲਿਖਿਓ ਜੀ। ਆਪ ਜੀ ਕਿਹੜੀ ਜਗ੍ਹਾ ਤੋਂ ਜੁੜੇ ਹੋ, ਆਪਣੀ ਜਗ੍ਹਾ ਦਾ ਨਾਮ ਜ਼ਰੂਰ ਦੱਸਿਓ। ਵੀਡੀਓ ਨੂੰ ਡਬਲ ਟੈਪ ਕਰਕੇ ਲਾਈਕ ਕਰ ਦਿਓ ਜੀ। 18 ਮੈਂਬਰ ਲਾਈਵ ਦੇ ਵਿੱਚ ਨੇ ਜੀ।
ਆਪੋ ਆਪਣਾ ਨਾਮ ਜ਼ਰੂਰ ਲਿਖਿਓ ਜੀ, ਵੱਧ ਤੋਂ ਵੱਧ ਜੁੜ ਜਾਓ ਵੀਰੋ। ਜੇ ਆਪ ਜੀ ਦਾ ਕੋਈ ਸਵਾਲ ਜਵਾਬ ਹੈ, ਕੋਈ ਵਿਚਾਰ ਹੈ, ਆਪ ਜੀ ਸਾਂਝਾ ਕਰਨਾ ਚਾਹੁੰਦੇ ਹੋ, ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਜੀ। ਜਿੰਨੇ ਵੀ ਵੀਰ ਸੁਣ ਰਹੇ ਨੇ ਜੀ, ਆਪੋ ਆਪਣਾ ਨਾਮ, ਆਪਣੇ ਸ਼ਹਿਰ ਦਾ, ਪਿੰਡ ਦਾ ਜ਼ਰੂਰ ਲਿਖਿਓ ਜੀ ਥੱਲੇ। ਸੋ ਗਿੱਲ ਗੁਰੂ ਜੀ, ਆਪ ਜੀ ਨੇ ਕੈਨੇਡਾ ਦਾ ਸਟਿੱਕਰ ਲਾਇਆ ਜੀ, ਆਪ ਕੈਨੇਡਾ ਰਹਿੰਦੇ ਹੋ ਜੀ ਜਾਂ ਅੰਮ੍ਰਿਤਸਰ ਦੇ ਵਿੱਚ ਹੀ ਹੋ? ਜ਼ਰੂਰ ਦੱਸਿਓ ਜੀ। 14 ਮੈਂਬਰ ਲਾਈਵ, ਲਾਈਵ ਦੇ ਵਿੱਚ ਮੈਂਬਰ ਕਾਫੀ ਸ਼ੋਅ ਹੋ ਰਹੇ ਨੇ ਜੀ, ਪਰ ਮੈਸੇਜ ਆਪ ਜੀ ਦਾ ਨਹੀਂ ਆ ਰਿਹਾ ਸਾਡੇ ਕੋਲ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੀ, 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 ਜੀ। ਜੁੜ ਜਾਓ ਜੀ, ਜੁੜ ਜਾਓ, ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਗੁਰਜੀਤ ਗਿੱਲ ਵੀਰ ਜੀ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ ਲਾਈਵ ਨੂੰ ਗਰੁੱਪਾਂ ਦੇ ਵਿੱਚ। ਆਪ ਜੀ ਦਾ ਕੋਈ ਸਵਾਲ ਜਵਾਬ ਹੈ, ਆਪ ਜੀ ਜ਼ਰੂਰ ਸਾਂਝਾ ਕਰਿਓ। 5 ਮਿੰਟ ਦਾ ਸਮਾਂ ਹੋਰ ਹੈ ਜੀ ਆਪਣੇ ਕੋਲ ਆਪ ਜੀ ਨਾਲ ਲਾਈਵ ਗੱਲ ਕਰਨ ਵਾਸਤੇ। ਵੱਧ ਤੋਂ ਵੱਧ ਜੁੜੇ ਰਹੋ ਜੀ। 11 ਮੈਂਬਰ ਲਾਈਵ ਨੇ ਜੀ।
ਜੁੜ ਜਾਓ ਜੀ, ਜੁੜ ਜਾਓ ਵੀਰੋ, ਵੱਧ ਤੋਂ ਵੱਧ ਲਾਈਵ ਹੋ ਜਾਓ ਜੀ। ਸੋ ਜਿੰਨੇ ਵੀਰ ਵਿਦੇਸ਼ਾਂ 'ਚ ਜੁੜੇ ਹੋਏ ਨੇ ਲਾਈਵ, ਆਪੋ ਆਪਣਾ ਹਾਲ ਚਾਲ ਜ਼ਰੂਰ ਦੱਸਿਓ ਜੀ। ਕਿਹੜੀ ਕਿਹੜੀ ਕੰਟਰੀ ਤੋਂ ਆਪ ਜੀ ਹੋ, ਕੈਸਾ ਮਾਹੌਲ ਹੈ ਬਾਹਰ ਵਾਲੇ ਵੀਰਾਂ ਦਾ। ਮੈਸੇਜ ਨਹੀਂ ਆ ਰਿਹਾ ਵੀਰ ਜੀ ਕੋਈ ਵੀ ਆਪ ਜੀ ਦਾ। ਵੀਰੋ, ਜਿੰਨੇ ਵੀ ਲਾਈਵ ਜੁੜ ਰਹੇ ਹੋ, ਆਪੋ ਆਪਣਾ ਨਾਮ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਜੀ, ਤਾਂ ਜੋ ਸਾਨੂੰ ਵੀ ਪਤਾ ਲੱਗ ਸਕੇ ਆਪ ਜੀ ਕਿੱਥੋਂ ਲਾਈਵ ਹੋ ਸਾਡੇ ਨਾਲ। ਕਿਸੇ ਵਿਸ਼ੇ ਤੇ ਆਪ ਜੀ ਨੇ ਗੱਲਬਾਤ ਕਰਨੀ ਹੈ, ਆਪ ਜੀ ਜ਼ਰੂਰ ਸਾਂਝ ਪਾਓ ਜੀ। ਵੱਧ ਤੋਂ ਵੱਧ ਲਾਈਵ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਪ ਜੀ ਦੇ ਨਾਲ ਅੱਜ ਲਾਈਵ ਹੋਏ ਆ, ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ।